ਪੰਥ ਵੱਲ ਹਦਾਇਤ ਆ, ਆ ਜਾ ਥੱਲੇ ਆ ਜਾ, ਤੈਨੂੰ ਦੱਸ ਦਿੰਨੇ ਆ। ਵੀਰੇ, ਕਿੱਥੋਂ ਆਏ ਹੋ?
ਦੁੱਲੇਵਾਲ ਪਿੰਡ ਹੈ ਸਮਾਣੇ ਲਵੇ।
ਹਦਾਇਤ ਦਿੱਤੀ ਗਈ ਸੀ ਵੀ ਕੋਈ ਵੀ ਸਪੀਕਰ ਜਾਂ ਵੂਫਰ ਨਹੀਂ ਲਾਊਗਾ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ, ਸੁਨੇਹਾ ਨਹੀਂ ਮਿਲਿਆ?
ਵੀਰੇ ਦਾ ਧਾਰਮਿਕ ਸੌਂਗ ਨੇ ਕੋਈ
ਧਾਰਮਿਕ ਵੀ ਕਿਹਾ ਗਿਆ ਸੀਗਾ ਬਾਈ, ਅਸੀਂ ਨਹੀਂ ਕਹਿ ਰਹੇ, ਇਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਹਦਾਇਤ ਦਿੱਤੀ ਗਈ। ਬਾਈ ਜੀ, ਕਿੱਥੋਂ ਆਏ ਹੋ? ਬਾਈ ਜੀ, ਕਿੱਥੋਂ ਆਏ ਹੋ?
ਨਾਗਰੇ ਤੋਂ ਜੀ, ਪਿੰਡ ਨਾਗਰਾ, ਪਿੰਡ ਨਾਗਰਾ, ਸੰਗਰੂਰ ਜ਼ਿਲ੍ਹਾ ਜੀ।
ਬਾਈ ਜੀ, ਅਪੀਲ ਕੀਤੀ ਗਈ ਸੀ, ਕਹਿੰਦੇ ਵੂਫਰ ਸਪੀਕਰ ਨਾ ਲਾਓ, ਪਰ ਤੁਸੀਂ ਫਿਰ ਵੀ ਲਾ ਕੇ ਆਏ ਹੋਏ ਹੋ। ਅਸੀਂ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਡਾ ਮੋਟਿਵ ਕਿਸੇ ਨੂੰ ਵੀ ਨੀਵਾਂ ਦਿਖਾਉਣਾ ਨਹੀਂ ਹੈਗਾਗਾ। ਹੁਣ ਆਹ ਦੇਖੋ ਕਿੱਥੇ ਬੈਠੇ ਹੋਏ ਨੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਦੇ ਲਈ ਦੇਖੋ ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ। ਨੌਜਵਾਨ ਟਰੈਕਟਰ ਲੈ ਕੇ ਜਿਹੜੇ ਪਹੁੰਚਦੇ ਨੇ, ਉੱਥੇ ਹੀ ਇਹ ਨੌਜਵਾਨ ਦੇਖੋ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ, ਉੱਪਰ ਖੜੇ ਹੋਏ ਨੇ। ਹਾਲਾਂਕਿ ਉੱਪਰਲੇ ਪਾਸੇ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਨੇ, ਕੋਈ ਡਰ ਨਹੀਂ ਆ, ਕਿਸੇ ਚੀਜ਼ ਦਾ ਧਿਆਨ ਨਹੀਂ ਰੱਖਿਆ ਜਾਂਦਾਗਾ। ਹਰ ਵਾਰ ਅਪੀਲ ਕੀਤੀ ਜਾਂਦੀ ਹੈ ਕਿ ਅਜਿਹੀਆਂ ਕੰਮ ਨਾ ਕਰੋ ਕਿ ਜਿਹਦੇ ਨਾਲ ਕੋਈ ਨੁਕਸਾਨ ਹੋਵੇ, ਕੋਈ ਤੁਹਾਡਾ ਨੁਕਸਾਨ ਹੋਵੇ ਜਾਂ ਕਿਸੇ ਹੋਰ ਦਾ ਨੁਕਸਾਨ ਹੋਵੇ, ਪਰ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਇਸ ਗੱਲ ਦੀ ਸਮਝ ਲੱਗਦੀ ਕਿ ਕਿਉਂ ਅਜਿਹੀਆਂ ਗਲਤੀਆਂ ਵਾਰ-ਵਾਰ ਕੀਤੀਆਂ ਜਾਂਦੀਆਂ ਨੇ। ਅਸੀਂ ਸ਼ਹੀਦੀ ਜੋੜ ਮੇਲ ਤੇ ਆਏ ਹਾਂ, ਅਸੀਂ ਮੇਲਿਆਂ ਤੇ ਨਹੀਂ ਆਏ। ਇੱਥੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜਿਹੜੇ ਨੀਹਾਂ ਦੇ ਵਿੱਚ ਜਿੰਦਾ ਚਿਣ ਦਿੱਤੇ ਗਏ ਸੀ, ਤਾਂ ਉਹਨਾਂ ਦੀ ਸ਼ਹਾਦਤ ਨੂੰ, ਉਹਨਾਂ ਦੀ ਕੁਰਬਾਨੀ ਨੂੰ ਅਸੀਂ ਯਾਦ ਕਰਨ ਵਾਸਤੇ, ਸਜਦਾ ਕਰਨ ਦੇ ਲਈ ਪਹੁੰਚੇ ਹਾਂ। ਤਾਂ ਦੇਖ ਸਕਦੇ ਹੋ ਨੌਜਵਾਨ ਦੇਖੋ ਮੋਬਾਈਲ ਦੇ ਉੱਤੇ ਉੱਚਾ ਖੜ ਕੇ ਵੀਡੀਓ ਬਣਾ ਰਿਹਾ, ਰੀਲ ਬਣਾ ਰਿਹਾ ਹੈਗਾ, ਸਿਰਫ ਵਿਊ ਦੀ ਖਾਤਰ, ਪਰ ਆਪਣੀ ਜ਼ਿੰਦਗੀ ਦੀ, ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਆ। ਡਿੱਗ ਸਕਦਾਗਾ, ਕੁਝ ਵੀ ਵਾਪਰ ਸਕਦਾਗਾ। ਉੱਚੀ ਉੱਚੀ ਜਿਹੜੇ ਫੁੱਲ ਆਵਾਜ਼ ਤੇ ਦੇਖ ਲਓ ਵੱਡੇ ਵੱਡੇ ਵੂਫਰ ਸਪੀਕਰ ਲਗਾਏ ਹੋਏ ਨੇ ਨੌਜਵਾਨਾਂ ਦੇ ਵੱਲੋਂ, ਬਾਈਆਂ ਦੇ ਵੱਲੋਂ। ਬਾਈ ਨੇ ਦਸਤਾਰ ਵੀ ਸਜਾਈ ਹੋਈ ਆ। ਬਾਈ ਜੀ, ਕਿੱਥੋਂ ਆਏ ਹੋ? ਬਾਈ ਜੀ, ਕਿੱਥੋਂ ਆਏ ਹੋ?
ਨਾਗਰੇ ਤੋਂ ਜੀ, ਪਿੰਡ ਨਾਗਰਾ, ਪਿੰਡ ਨਾਗਰਾ, ਸੰਗਰੂਰ ਜ਼ਿਲ੍ਹਾ ਜੀ।
ਬਾਈ ਜੀ, ਅਪੀਲ ਕੀਤੀ ਗਈ ਸੀ, ਕਹਿੰਦੇ ਵੂਫਰ ਸਪੀਕਰ ਨਾ ਲਾਓ, ਪਰ ਤੁਸੀਂ ਫਿਰ ਵੀ ਲਾ ਕੇ ਆਏ ਹੋਏ ਹੋ।
ਨਹੀਂ, ਸਾਰੇ ਹੀ ਚੱਲ ਰਹੇ ਨੇ ਜੀ ਤਾਂ।
ਬਾਈ ਜੀ, ਆਪਾਂ ਸੰਭਲਾਂਗੇ ਤਾਂ ਹੀ ਸਾਰੇ ਸੈੱਟ ਹੋਣਗੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਅਪੀਲ ਕੀਤੀ ਗਈ ਸੀ, ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਹਰ ਵਾਰ ਕਿਹਾ ਜਾਂਦਾਗਾ, ਫਿਰ ਆਪਾਂ ਇਹ ਗਲਤੀਆਂ ਕਿਉਂ ਕਰਦੇ ਹਾਂ?
ਚਲੋ ਥੋੜੀ ਬਾਤ ਚ ਬੰਦ ਕਰ ਦੇਣਾ, ਕੋਈ ਗੱਲ ਨਹੀਂ।
ਚੰਗਾ ਨਹੀਂ ਲੱਗਦਾ, ਨਾ ਕਰਿਆ ਕਰੋ।
ਠੀਕ ਹੈ ਜੀ।
ਤਾਂ ਅਸੀਂ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਡਾ ਮੋਟਿਵ ਕਿਸੇ ਨੂੰ ਵੀ ਨੀਵਾਂ ਦਿਖਾਉਣਾ ਨਹੀਂ ਹੈਗਾਗਾ। ਹੁਣ ਆਹ ਦੇਖੋ ਕਿੱਥੇ ਬੈਠੇ ਹੋਏ ਨੇ।
ਇਹ ਕੋਈ ਜਗ੍ਹਾ ਨਹੀਂ ਹੈਗੀ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਜਿਹੜਾ ਬੈਠ ਕੇ ਆਪਣੀ ਜ਼ਿੰਦਗੀ ਖਤਰੇ 'ਚ ਵੂਫਰ ਲਾਏ ਹੋਏ ਨੇ। ਬਾਈ, ਕਿੱਥੋਂ ਆਏ ਹੋ?
ਬਣ ਵਾਲਾ ਜੀ।
ਬਾਈ, ਵੂਫਰ ਕਿਉਂ ਲਾਏ ਆ?
ਉੱਪਰ ਬੰਦ ਨੇ ਜੀ, ਬੰਦ ਨੇ ਜੀ, ਬੰਦ ਨੇ ਜੀ।
ਚੱਲ ਰਹੇ ਆ ਮੇਰੇ ਕੋਲ ਰਿਕਾਰਡ ਹੋਏ ਆ।
ਅੱਜ ਵਾਕਈ ਨੇ ਲਾ ਰੱਖੇ ਹੋਣੇ ਜੀ।
ਨਾਲੇ ਆ ਉੱਪਰ ਕਾਹਤੋਂ ਪਾਏ ਆ ਯਾਰ? ਉੱਪਰ ਨੰਗੀਆਂ ਤਾਰਾਂ ਆਈਆਂ, ਜੇ ਕੋਈ ਹਾਦਸਾ ਵਾਪਰ ਗਿਆ ਕੌਣ ਜ਼ਿੰਮੇਵਾਰ ਆ?
ਕੋਈ ਗੱਲ ਨਹੀਂ, ਨੀਚੇ ਕਰ ਲੈ ਜੀ।
ਇਹ ਨਵੀਂ ਪੀੜ੍ਹੀ ਆ, ਨੌਜਵਾਨ ਨੇ, ਹਾਲਾਂਕਿ ਕਾਫੀ ਜ਼ਿਆਦਾ ਜਾਗਰੂਕਤਾ ਆਈ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਗੱਲ ਕੀਤੀ ਜਾਵੇ ਤਾਂ ਹਜੇ ਵੀ ਲੋੜ ਆ ਦੱਸਣ ਦੀ, ਸਮਝਾਉਣ ਦੀ। ਬਾਈ ਹੋਰੇ ਵੀ ਆਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਹੈ ਜੀ, ਮਾਨਸਾ ਤੋਂ ਜੀ।
ਹਰ ਵਾਰ ਆਉਣੇ ਹੋ?
ਹਾਂ ਜੀ।
ਤੁਹਾਨੂੰ ਪਤਾ ਇੱਥੇ ਲਾਊਡ ਸਪੀਕਰ, ਵੂਫਰ ਬੰਦ ਨੇਗੇ, ਸਪੀਕਰ ਲਾਉਣੇ ਬੈਨ ਇੱਥੇ ਬੰਦ ਕੀਤੇ ਹੋਏ ਆ, ਹਦਾਇਤਾਂ ਦਿੱਤੀਆਂ ਹੋਈਆਂ, ਤੁਸੀਂ ਫਿਰ ਵੀ ਲਾਈ ਬੈਠੇ ਹੋ।
ਬੰਦ ਕਰ ਦੋ, ਬੰਦ ਕਰ ਦੋ।
ਇਹ ਜਗ੍ਹਾ ਕੋਈ ਬੈਠਣ ਦੀ ਵੀਰੇ?
ਕੋਈ ਨਾ ਕੋਈ।
ਉਹਦਾ ਯਾਰ ਬਾਈ ਲਾਉਣੇ ਚਾਹੀਦੇ ਆ। ਸ਼੍ਰੋਮਣੀ ਕਮੇਟੀ ਦੇ ਵੱਲੋਂ ਹਦਾਇਤ ਆ, ਪੰਥ ਵੱਲੋਂ ਹਦਾਇਤ ਆ। ਆ ਜਾ ਥੱਲੇ ਆ ਜਾ, ਤੈਨੂੰ ਦੱਸ ਦਿੰਨੇ ਆ। ਇਹ ਦੇਖ ਲਓ, ਇਹ ਸਾਡਾ ਹਾਲ ਆ। ਕਹਿੰਦੇ ਚੱਲਣਗੇ ਵੂਫਰ। ਇੱਥੇ ਮੇਲਿਆਂ ਤੇ ਨਹੀਂ ਆਏ ਅਸੀਂ, ਅਸੀਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਜਦਾ ਕਰਨ ਵਾਸਤੇ ਆਏ ਆ। ਸ਼ਹਾਦਤ ਨੂੰ ਅਸੀਂ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਆਏ ਆ। ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਪਰ ਅਸੀਂ ਇਹ ਗੱਲ ਸਮਝ ਨਹੀਂ ਰਹੇ। ਵੀਰੇ, ਕਿੱਥੋਂ ਆਏ ਹੋ?
ਦੁੱਲੇਵਾਲ ਪਿੰਡ ਹੈ ਜੀ, ਸਮਾਣੇ ਲਵੇ।
ਹਦਾਇਤ ਦਿੱਤੀ ਗਈ ਸੀ ਵੀ ਕੋਈ ਵੀ ਸਪੀਕਰ ਜਾਂ ਵੂਫਰ ਨਹੀਂ ਲਾਊਗਾ, ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ, ਸੁਨੇਹਾ ਨਹੀਂ ਮਿਲਿਆ?
ਵੀਰੇ ਦਾ ਧਾਰਮਿਕ ਸੌਂਗ ਨੇ, ਕੋਈ ਗਲਤ
ਧਾਰਮਿਕ ਵੀ ਕਿਹਾ ਗਿਆ ਸੀਗਾ। ਬਾਈ, ਅਸੀਂ ਨਹੀਂ ਕਹਿ ਰਹੇ, ਇਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਹਦਾਇਤ ਦਿੱਤੀ ਗਈ ਸੀ।
ਉਹ ਤਾਂ ਠੀਕ ਆ ਵੀਰੇ, ਅਸੀਂ
ਨਾਰਮਲ ਤੇ ਚੱਲ ਸਕਦਾ। ਤਾਂ ਇਹ ਇਹ ਜਵਾਬ ਨੇ, ਹੁਣ ਸਮਝ ਨਹੀਂ ਆਉਂਦੀ ਇਹਨਾਂ ਨੂੰ ਕਿਵੇਂ ਸਮਝਾਇਆ ਜਾਵੇ, ਕਿਉਂਕਿ ਇਹ ਜਾਂ ਤਾਂ ਮਾਤਾ ਪਿਤਾ ਸਮਝਾ ਸਕਦੇ ਆ ਜਾਂ ਸਕੂਲ ਦੇ ਅਧਿਆਪਕ ਸਮਝਾ ਸਕਦੇ ਆ, ਨਾ ਤਾਂ ਅਸੀਂ ਸਮਝਾ ਸਕਦੇ ਆ, ਨਾ ਕੋਈ ਹੋਰ ਸੰਸਥਾ ਇਹਨਾਂ ਨੂੰ ਰੋਕ ਸਕਦੀ ਆ। ਤਾਂ ਉਮੀਦ ਕਰਦੇ ਆ ਕਿ ਜਿਹੜੇ ਹਾਲਾਂਕਿ ਕਾਫੀ ਜ਼ਿਆਦਾ ਸੁਧਾਰ ਇਸ ਚੀਜ਼ ਦੇ ਵਿੱਚ ਆ ਚੁੱਕਿਆ ਕਿ ਜ਼ਰੂਰ ਨੌਜਵਾਨ ਇਸ ਚੀਜ਼ ਨੂੰ ਸਮਝਣਗੇ। ਸਾਡੀ ਕੋਸ਼ਿਸ਼ ਸੀ ਕਿ ਇਸ ਦੇ ਜ਼ਰੀਏ ਜੇਕਰ ਦੋ ਚਾਰ ਨੂੰ ਉਹ ਕਰਦੇ ਆ ਤਾਂ ਉਹਦੇ ਨਾਲ ਕਿੰਨੇ ਹੀ ਸਮਝ ਜਾਂਦੇ ਆ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ on air Raju Singh Bhullar, Fatehgarh Sahib.